ਅਸੀਂ ਅੱਜ ਪਹੁੰਚੇ ਹਾਂ ਮੋਹਾਲੀ ਜ਼ਿਲ੍ਹੇ ਦੇ ਸਿਸਵਾਂ ਬੱਦੀ ਰੋਡ ਤੇ ਬਹੁਤ ਹੀ ਪ੍ਰਾਚੀਨ ਭੈਰੋਨਾਥ ਜੀ ਦੇ ਮੰਦਿਰ ਦੇ ਵਿੱਚ, ਜਿੱਥੇ 2 ਦਿਨ ਪਹਿਲਾਂ ਹੀ Govinda ਦੀ ਧਰਮ ਪਤਨੀ ਇੱਥੇ ਪਹੁੰਚੇ ਸੀ ਔਰ ਇੱਥੇ ਆ ਕੇ ਉਹਨਾਂ ਨੇ ਆਸ਼ੀਰਵਾਦ ਲਿੱਤਾ ਔਰ ਕਾਫੀ ਦੇਰ ਜਿਹੜੇ ਇੱਥੇ ਦੇ ਪੰਡਤ ਜੀ ਨੇ ਉਹਨਾਂ ਨਾਲ ਗੱਲਬਾਤ ਵੀ ਕੀਤੀ। ਔਰ ਇਸ ਮੰਦਿਰ ਦੀ ਅਸੀਂ ਗੱਲ ਕਰ ਲਈਏ, ਬਹੁਤ ਹੀ ਪ੍ਰਾਚੀਨ ਮੰਦਿਰ ਹੈ, ਹਜ਼ਾਰਾਂ ਸਾਲ ਪੁਰਾਣਾ ਇਹ ਮੰਦਿਰ ਹੈ ਔਰ ਬਿਲਕੁਲ ਸਿਸਵਾਂ ਬੱਦੀ ਰੋਡ ਤੇ ਥੋੜੀ ਜਿਹੀ ਉਚਾਈ ਤੇ। ਹਾਲਾਂਕਿ ਸ਼ਨੀਵਾਰ ਤੇ ਐਤਵਾਰ ਕਾਫੀ ਇੱਥੇ ਰਸ਼ ਹੁੰਦਾ ਹੈ, ਚਾਹੇ ਉਹ Chandigarh ਦੀ ਗੱਲ ਹੋਵੇ, ਪੰਜਾਬ ਦੀ ਗੱਲ ਹੋਵੇ, ਹਿਮਾਚਲ ਦੀ, ਬਹੁਤ ਹੀ ਤਾਦਾਦ ਦੇ ਵਿੱਚ ਇੱਥੇ ਲੋਕ ਭਗਤ ਜਿਹੜੇ ਨੇ ਉਹ ਪਹੁੰਚਦੇ ਨੇ ਤੇ ਮੱਥਾ ਟੇਕਦੇ ਨੇ। ਤੇ ਮਾਨਤਾ ਵੀ ਹੈ ਕਿ ਇੱਥੇ ਹਰ ਮੁਰਾਦ ਪੂਰੀ ਹੁੰਦੀ ਹੈ, ਕਿਉਂਕਿ ਬਹੁਤ ਹੀ ਪ੍ਰਾਚੀਨ ਮੰਦਿਰ ਹੈ। ਹਾਲਾਂਕਿ ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਉਹ ਵੀ ਇੱਥੇ ਪਹੁੰਚੇ ਸੀ ਤੇ ਉਹਨਾਂ ਨੇ ਵੀ ਗੱਲਬਾਤ ਕੀਤੀ ਕਿ ਉਹਨਾਂ ਨੂੰ ਵੀ ਪਤਾ ਲੱਗਿਆ ਸੀਗਾ ਕਿ ਬਹੁਤ ਹੀ ਪ੍ਰਾਚੀਨ ਇਹ ਮੰਦਿਰ ਹੈ, ਭੈਰੋਨਾਥ ਜੀ ਦਾ ਮੰਦਿਰ ਹੈ। ਬਾਬਾ ਜੀ ਸਾਡੇ ਨਾਲ ਨੇ ਜੋ ਉਸ ਦਿਨ ਜਿਨ੍ਹਾਂ ਨੇ ਗੱਲਬਾਤ ਕੀਤੀ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਧਰਮ ਪਤਨੀ ਇੱਥੇ ਆਈ ਸੀ, ਉਹਨਾਂ ਕਾਫੀ ਦੇਰ ਉਹਨਾਂ ਨੇ ਗੱਲਬਾਤ ਕੀਤੀ, ਕਿਸ ਤਰ੍ਹਾਂ ਦੀ ਗੱਲਬਾਤ ਉਹਨਾਂ ਵੱਲੋਂ ਕੀਤੀ ਗਈ ਤਾਂ ਦੱਸਿਆ?
ਹਾਂਜੀ ਹਾਂਜੀ, ਠੀਕ ਹੈ ਜੀ। ਉਹਨੇ ਗੱਲਬਾਤ ਐ ਦੱਸੀ ਜੀ ਆਪਾਂ ਨੇ ਵੀ ਮੰਦਿਰ ਬਹੁਤ ਪੁਰਾਣਾ ਜੀ, 11-12 ਸਾਲ ਪੁਰਾਣਾ ਜੀ।
ਹੂੰ ਹੂੰ ਹਜ਼ਾਰੋਂ ਸਾਲ ਪੁਰਾਣਾ।
ਠੀਕ ਹੈ ਨਾ, ਹਜ਼ਾਰੋਂ ਸਾਲ ਰੱਖ ਲਓ, 11 ਰੱਖ ਲਓ, ਜੋ ਵੀ ਰੱਖਣਾ ਰੱਖੋ ਜੀ।
ਹੂੰ ਹੂੰ ਹਾਂ ਹਾਂ
ਵੀ ਬਹੁਤ ਪ੍ਰਾਚੀਨ ਮੰਦਿਰ ਆ ਜੀ, ਸਮਾਧੀਆਂ ਸੇਵਾਦਾਰਾਂ ਦੀਆਂ। ਚਲੋ ਸ਼ਨੀਵਾਰ ਐਤਵਾਰ ਭੰਡਾਰਾ ਹੁੰਦਾ ਜੀ।
ਹੂੰ ਅੱਛਾ।
ਠੀਕ ਹੈ ਨਾ, ਬਸ ਬਾਕੀ ਸੰਗਤ ਆਉਂਦੀ ਜੀ ਬਹੁਤ ਦੂਰ ਦੂਰ ਦੀ ਇੱਥੇ, ਸਾਰੀ ਸੁੱਖਾਂ ਪੂਰੀਆਂ ਹੁੰਦੀਆਂ ਜੀ।
ਹੂੰ ਅੱਛਾ, ਹਰ ਸੁੱਖਾ ਪੂਰੀ ਹੁੰਦੀ।
ਹਾਂਜੀ, ਜੋ ਵੀ ਸੁੱਖ ਹੋਊਗਾ ਬੰਦਾ ਮਨ ਮਨਾ ਆ, ਸਾਰੀ ਸੁੱਖ ਪੂਰੀਆਂ ਹੁੰਦੀਆਂ ਜੀ।
ਠੀਕ ਹੈ, ਠੀਕ ਹੈ। ਭਾਜੀ, ਜਿੱਦਾਂ ਪੰਡਤ ਜੀ ਨੇ ਵੀ ਦੱਸਿਆ, ਕਿਉਂਕਿ ਉਸ ਦਿਨ ਉਹ ਆਏ ਸੀ, ਉਹਨਾਂ ਨੇ ਵੀ ਕਿਹਾ ਕਿ ਮੈਨੂੰ ਪਤਾ ਲੱਗਿਆ ਸੀਗਾ ਕਿ ਬਹੁਤ ਹੀ ਪ੍ਰਾਚੀਨ ਮੰਦਿਰ ਹੈ। ਕੀ ਕੀ ਗੱਲਾਂ ਬਾਤਾਂ ਜਿਹੜੀ ਹੋਈ ਹੈ ਇਸ ਮੰਦਿਰ ਬਾਰੇ ਥੋੜੀ ਜਾਣਕਾਰੀ
ਹਾਂਜੀ ਹਾਂਜੀ। ਜੈ ਬਾਬਾ ਜੀ, ਜੈ ਭੈਰਵਨਾਥ ਜੀ। ਪਹਿਲਾਂ ਤੁਹਾਡਾ ਧੰਨਵਾਦ ਜੀ, ਤੁਸੀਂ ਆਏ ਹੋ ਇੱਥੇ, ਬਾਬਾ ਜੀ ਕਿਰਪਾ ਰੱਖੇ ਤੁਹਾਡੇ ਤੇ।
ਜੀ।
ਹਾਂਜੀ ਹਾਂ, ਉਸ ਦਿਨ ਆਏ ਸੀ ਬਾਹਰ ਉਹ, ਉਹਨਾਂ ਨੇ ਆਏ, ਮੱਥਾ ਟੇਕਿਆ, ਬਾਬਾ ਜੀ ਦੇ ਦਰਸ਼ਨ ਕਰੇ ਜੀ, ਬਾਬਾ ਜੀ ਦਾ ਆਸ਼ੀਰਵਾਦ ਲਿੱਤਾ ਅਤੇ ਬਾਬਾ ਜੀ ਬਾਰੇ ਇਤਿਹਾਸ ਬਾਰੇ ਪੁੱਛਿਆ ਜੀ, ਮੰਦਰ ਜੀ ਬਾਰੇ।
ਹੂੰ ਤੇ ਇਤਿਹਾਸ ਬਾਰੇ ਥੋੜੀ ਸਾਨੂੰ ਵੀ ਜਾਣਕਾਰੀ।
ਹਾਂਜੀ ਹਾਂਜੀ ਜੀ। ਉਹ ਭੈਰੋ ਜੀ ਨਾ, ਇਹ ਬਾਲ ਰੂਪ ਹੈ, ਬੱਚੇ ਦੇ ਰੂਪ ਹੈ, ਇਹ ਸ਼ਿਵ ਰੂਪ ਹੈ ਜੀ। ਸ਼ਿਵ ਜੀ ਜਟੋਂ ਮੈਂ ਪ੍ਰਗਟ ਹੋਏ ਭੈਰੋ ਬਾਬਾ ਜੀ ਹੈ।
ਹੂੰ ਹੂੰ ਅੱਛਾ, ਠੀਕ ਹੈ।
ਇਹ ਰੁਦਰ ਰੂਪ ਹੈ ਜੀ, ਕਾਲ ਭੈਰਵ ਜੀ, ਭੈਰਵਨਾਥ। ਹਾਂਜੀ, ਉਹ ਹੈ ਜੀ। ਹਾਂਜੀ, ਇਹ ਲਾਲ ਭੈਰੋ ਜੀ ਦਾ ਮੰਦਿਰ ਹੈ ਜੀ।
ਅੱਛਾ, ਠੀਕ ਹੈ।
ਹਾਂਜੀ, ਸ਼ਿਵ ਰੂਪ ਜੀ।
ਤੇ ਇਹ ਕਾਫੀ ਕਿੰਨਾ ਕੁ ਪੁਰਾਣਾ ਹੈ ਜਿੱਦਾਂ?
ਇਹ ਤੋਂ ਹਜ਼ਾਰਾਂ ਸਾਲ ਪੁਰਾਣਾ ਮੰਦਿਰ ਹੈ ਜੀ। ਹਾਂਜੀ, ਸਾਡੇ ਸੇਵਾਦਾਰ, ਸਾਡੀ ਪੀੜ੍ਹੀ ਦਰ ਪੀੜ੍ਹੀ ਸੇਵਾ ਚੱਲਦੀ ਜਾ ਰਹੀ ਬਜ਼ੁਰਗਾਂ ਤੋਂ ਜੀ।
ਅੱਛਾ, ਤੇ ਤੁਸੀਂ ਸਾਰੇ ਸੇਵਾ ਕਰਦੇ ਹੋ ਇੱਥੇ? ਅੱਛਾ, ਤੇ ਸੈਟਰਡੇ ਸੰਡੇ ਇੱਥੇ ਰਸ਼ ਹੁੰਦਾ ਹੈ ਕਾਫੀ?
ਹਾਂਜੀ ਹਾਂ। ਹਾਂ, ਬਾਬਾ ਜੀ ਦਾ ਜਿਹੜਾ ਦਿਨ ਹੈ ਉਹ ਐਤਵਾਰ ਹੈ ਜੀ। ਸ਼ਨੀਵਾਰ ਐਤਵਾਰ ਲੰਗਰ ਹੁੰਦਾ ਜੀ।
ਹੂੰ ਠੀਕ ਹੈ।
ਹਾਂ, ਬਾਬਾ ਦਿਨ ਐਤਵਾਰ ਹੈ ਜੋ ਭੈਰੋ ਬਾਬਾ ਜੀ ਦਾ। ਹਾਂਜੀ
ਤੁਸੀਂ ਥੋੜਾ ਜਿਹਾ ਦਿਖਾਓਗੇ ਚੱਲ ਕੇ, ਕਿਉਂਕਿ ਜਿੱਦਾਂ ਤੁਸੀਂ ਵੀ ਕਿਹਾ, ਬਾਬਾ ਜੀ ਨੇ ਵੀ ਕਿਹਾ, ਬਾਬਾ ਜੀ ਤੁਸੀਂ ਬੈਠੋ, ਤੇ ਇਹ ਪੂਰਾ ਜਿਹੜਾ ਮੰਦਿਰ ਹੈ ਕੀ ਚੜਦਾ ਇੱਥੇ ਬਾਬਾ?
ਹਾਂਜੀ ਹਾਂਜੀ। ਇੱਥੇ ਬਾਬਾ ਜੀ ਦੇ ਪ੍ਰਸੰਨ ਕਰਨੇ ਵਾਸਤੇ ਮਦਰੀਆ ਵੀ ਚੜ੍ਹਦੀ ਹੈ ਜੀ, ਦਹੀਂ ਭੱਲੇ ਜੀ, ਜਲੇਬੀਆਂ, ਘਰ ਤੋਂ ਗੁਲਗੁਲੇ ਬਣਾ ਕੇ ਲਿਆ ਸੀ, ਲੱਡੂਆਂ ਦਾ ਪ੍ਰਸ਼ਾਦ ਚੜ੍ਹਦਾ ਬਾਬਾ ਜੀ ਦੇ ਜੀ, ਲਾਲ ਕੱਪੜਾ ਨਾਲ।
ਅੱਛਾ, ਠੀਕ ਹੈ, ਠੀਕ ਹੈ। ਅੱਛਾ, ਠੀਕ ਹੈ। ਮਦਰਾ ਵੀ ਚੜਦੀ ਹੈ?
ਹਾਂਜੀ, ਮਦਰਾ ਚੜ੍ਹਦੀ, ਬਾਬਾ ਜੀ ਨੂੰ ਭੋਗ ਲੱਗਦਾ ਜੀ ਦਾ।
ਅੱਛਾ, ਭੋਗ ਲੱਗਦਾ ਹੈ, ਠੀਕ ਹੈ।
ਹਾਂਜੀ ਹਾਂ।
ਇਸ ਤੋਂ ਇਲਾਵਾ?
ਇਸ ਤੋਂ ਇਲਾਵਾ ਤਾਂ ਬਸ ਇਹੀ ਹੈ ਜੀ, ਸਾਰਾ ਸਮਾਨ ਬਾਬਾ ਜੀ ਚੜ੍ਹਦਾ ਜੀ। ਨਾਲ ਦੁਰਗਾ ਮਾਤਾ ਜੀ ਬਿਰਾਜਮਾਨ, ਨਾਲ ਦੁਰਗਾ ਮਾਤਾ ਬਿਰਾਜਮਾਨ ਹੈ ਜੀ।
ਅੱਛਾ, ਦੁਰਗਾ ਮਾਤਾ ਜੀ ਵੀ। ਅੱਛਾ, ਦੁਰਗਾ ਮਾਤਾ ਜੀ ਵੀ ਵਿਰਾਜ।
ਕਿਉਂ ਜੇ ਭੈਰੋ ਜੀ ਤਾਂ ਬਾਲ ਰੂਪ ਆ, ਬੱਚੇ ਦੇ ਰੂਪ ਆ, ਤਾਂ ਉਹਨਾਂ ਨਾਲ ਮਾਤਾ ਹੈ ਦੁਰਗਾ ਮਾਤਾ ਜੀ।
ਅੱਛਾ, ਠੀਕ ਹੈ।
ਹਾਂਜੀ
ਇਹ ਵੀ ਮਾਨਤਾ ਭਾਜੀ ਰਾਤ ਨੂੰ ਇੱਥੇ ਕੋਈ ਨਹੀਂ ਰੁਕਦਾ,
ਹਾਂਜੀ ਹਾਂ, ਸ਼ੁਰੂ ਤੋਂ ਹੀ ਇਹ ਨਿਯਮ ਪਰੰਪਰਾ ਚੱਲੀ ਆ ਰਹੀ ਹੈ, ਇੱਥੇ ਰਾਤ ਨਹੀਂ ਜੀ ਕੋਈ ਰੁਕਦਾ ਜੀ।
ਇਹ ਵੀ ਕੋਈ ਹੈਗਾ, ਇਹਦੀ ਵੀ ਕੋਈ ਹਿਸਟਰੀ ਹੈ?
ਹਾਂ, ਹਿਸਟਰੀ ਹੈ ਜੀ, ਜਿਹੜੇ ਭੈਰੋ ਜੀ ਇਹ ਬਾਲ ਰੂਪ ਆ, ਬੱਚੇ ਦੇ ਰੂਪ ਆ, ਇਹ ਇਕੱਲੇ ਹੀ ਰਹਿਣਾ ਪਸੰਦ ਕਰਦੇ ਜੀ।
ਅੱਛਾ
ਅਸੀਂ ਵੀ ਪੁਜਾਰੀ ਆਪਾਂ ਨੂੰ, ਸਾਨੂੰ ਲੋਭ ਨਹੀਂ ਇੱਥੇ ਰਹਿਣਾ।
ਅੱਛਾ,
ਹਾਂਜੀ, ਨਾ ਹੀ ਇੱਥੇ ਕੋਈ ਛੱਤ ਪੈਂਦੀ, ਲੈਂਟਰ ਨਹੀਂ ਪੈਂਦਾ, ਕੰਸਟਰਕਸ਼ਨ ਨਹੀਂ ਹੁੰਦੀ, ਕੋਈ ਪੱਕੀ ਛੱਤ ਨਹੀਂ ਜੀ ਹੁੰਦੀ ਹੈ।
ਠੀਕ ਹੈ। ਅੱਛਾ, ਇੱਥੇ ਕੋਈ ਲੈਂਟਰ ਵੀ ਨਹੀਂ? ਅੱਛਾ, ਕੋਈ ਪੱਕੀ ਛੱਤ ਕੋਈ ਨਹੀਂ ਹੈ, ਤੁਸੀਂ ਇੱਥੇ ਟੈਂਪਰੇਰੀ ਸ਼ੈੱਡ ਬਣਾਏ ਹੋਏ, ਉਹਦਾ ਕਾਰਨ?
ਨਹੀਂ ਜੀ, ਨਹੀਂ ਨਹੀਂ, ਟੈਂਪਰੇਰੀ। ਉਹਦਾ ਕਾਰਨ ਬਾਬਾ ਜੀ ਬਸ ਸ਼ੁਰੂ ਤੋਂ ਹੀ ਇਹ ਚੱਲਦਾ ਆ ਰਿਹਾ ਜੀ, ਫਿਰ ਜੇ ਪਾਉਂਦੇ ਆ ਤਾਂ ਨੁਕਸਾਨ ਹੋਣ ਲੱਗ ਜਾਂਦਾ ਜੀ। ਹਾਂਜੀ ਹਾਂ,
ਅੱਛਾ, ਇਹ ਐਸਾ ਹੋਇਆ ਪਹਿਲਾਂ, ਮਤਲਬ ਕੋਸ਼ਿਸ਼ ਕੀਤੀ ਹੋਵੇ ਤਾਂ,
ਕੋਸ਼ਿਸ਼ ਕੀਤੀ ਹੈ, ਹਾਂ, ਫਿਰ ਥੋੜ੍ਹਾ ਐਮਰਜੈਂਸੀ ਪੈ ਜਾਂਦੀ, ਘਰੇ ਪੈ ਜਾਵੇ ਬੰਦੇ ਨੂੰ, ਮਜਬੂਰੀ ਹੋ ਜਾਵੇ, ਕੁਛ ਹੋ ਜਾਵੇ, ਬੰਦਾ ਇਹ ਹੋ ਜਾਂਦਾ ਜੀ, ਜਾਂ ਡਰ ਭੈ ਲੱਗੂਗਾ ਬੰਦੇ ਨੂੰ।
ਯਾਨੀ ਆਟੋਮੈਟਿਕਲੀ ਕੋਈ ਕੰਮ ਜਿਹੜਾ ਇਹ ਤੁਸੀਂ ਜਿਹੜਾ ਘੁੰਮ ਕੇ ਦੱਸੋ ਕਿਹੜੀ ਕਿਹੜੀ ਇੱਥੇ ਪੂਰਾ ਇੱਕ ਬੜਾ ਵਧੀਆ ਜਿਹਾ ਬਣਾਇਆ ਹੋਇਆ ਤੁਸੀਂ।
ਹਾਂਜੀ ਹਾਂ, ਹਾਂਜੀ ਹਾਂਜੀ। ਇਹ ਪਰਿਕਰਮਾ ਬਾਬਾ ਜੀ ਦੀ ਪਰਿਕਰਮਾ ਤੇ ਬਾਬਾ ਜੀ ਦਾ ਮੱਥਾ ਟੇਕਣ ਦਾ ਜੀ, ਲਕਸ਼ਮੀ ਮਾਤਾ ਜੀ ਹੈ।
ਠੀਕ ਹੈ, ਠੀਕ ਹੈ। ਤੇ ਇਹਦੀ ਪੂਰੀ ਤੁਸੀਂ ਘੁੰਮ ਕੇ ਦੱਸੋਗੇ। ਇਹ ਬਾਬਾ ਜੀ,
ਹਾਂਜੀ, ਇਹ ਬਾਬਾ ਜੀ ਦੀ ਹੈ ਪ੍ਰਤਿਮਾ, ਭੈਰੋ ਬਾਬਾ ਜੀ ਦੀ। ਹਾਂਜੀ, ਇਹ ਪ੍ਰਾਚੀਨ ਹੈ ਜੀ ਇਹ ਵੀ।
ਇਹ ਬਾਬਾ ਜੀ, ਇਹ ਪ੍ਰਾਚੀਨ ਮੰਦਿਰ ਹੈ ਜੀ।
ਹਾਂਜੀ ਹਾਂਜੀ
ਤਾਂ ਬਹੁਤ ਦੂਰ ਦੂਰ ਤੋਂ ਭਾਜੀ ਇੱਥੇ
ਹਾਂਜੀ, ਹਰਿਆਣਾ, ਹਿਮਾਚਲ, ਪੰਜਾਬ, ਸਾਰੀ ਸਟੇਟਾਂ ਤੋਂ ਬੰਦੇ ਆਉਂਦੇ ਜੀ ਮੱਥਾ ਟੇਕਣ।
ਸਾਰੇ ਸਟੇਟਾਂ ਤੋਂ ਆਉਂਦੇ ਆ, ਕਿਉਂਕਿ
ਹਾਂਜੀ ਹਾਂ, ਹੁਣ ਤਾਂ ਨਿਊ Chandigarh 'ਚ ਹੀ ਬਾਹਰ ਦੇ ਹੈਗੇ ਆ ਜੀ ਬੰਦੇ, ਉਹ ਵੀ ਇੱਥੇ ਹੀ ਆਉਂਦੇ ਮੱਥਾ ਟੇਕਣ ਜੀ।
ਅੱਛਾ ਇੱਥੇ ਹੀ ਆਉਂਦੇ ਸਰ, ਹਿਮਾਚਲ ਵਗੈਰਾ ਤੋਂ ਵੀ?
ਹਾਂਜੀ ਹਾਂ, ਸਾਊਥ ਤੋਂ ਜਿਹੜੇ ਹਾਂ, ਸਭ ਆਉਂਦੇ ਜੀ, ਸਭ ਜੀ।
ਹਿਮਾਚਲ ਵਗੈਰਾ ਤੋਂ, ਠੀਕ ਹੈ।
ਹਾਂਜੀ ਹਾਂਜੀ,
ਕਿਉਂਕਿ ਬਹੁਤ ਇੱਥੇ ਬੜਾ ਸਕੂਨ ਹੈ, ਬਿਲਕੁਲ ਸ਼ਾਂਤੀ।
ਬਿਲਕੁਲ ਜੀ ਬਿਲਕੁਲ, ਮਹਾਰਾਜ ਦੀ ਕਿਰਪਾ ਬਹੁਤ ਹੈ ਜੀ, ਸਾਕਸ਼ਾਤ ਬਿਰਾਜਮਾਨ ਹੈ ਭੈਰੋ ਜੀ ਬਾਬਾ ਜੀ ਇੱਥੇ।
ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂ,
ਤੇ ਬਿਲਕੁਲ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਜਿੱਦਾਂ ਇਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕਾਫੀ ਸਾਲ ਪੁਰਾਣਾ ਇਹ ਮੰਦਿਰ ਹੈ ਭੈਰੋਨਾਥ ਜੀ ਦਾ, ਤੇ ਹੋਰ ਵੀ ਉਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੋਵੇ, ਜਿੱਦਾਂ ਤੁਸੀਂ ਦੱਸਿਆ ਕਿ ਉਹ ਆਏ ਇੱਥੇ ਕਰੀਬ ਅੱਧਾ ਘੰਟਾ ਤਾਂ ਇੱਥੇ ਰਹੇ ਨੇ।
ਹਾਂਜੀ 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 ਹਾਂ, ਤਕਰੀਬਨ ਅੱਧਾ ਘੰਟਾ ਰਹੇ ਉਹਨਾਂ ਬਾਬਾ ਜੀ ਦਾ ਮੱਥਾ ਟੇਕ ਕੇ ਬਾਬਾ ਜੀ ਬਾਰੇ ਪੁੱਛਿਆ ਵਾ, ਇਤਿਹਾਸ ਬਾਰੇ ਜੀ।
ਹੂੰ ਹੂੰ
ਬਾਕੀ ਜੋ ਬਾਬਾ ਜੀ ਦੀ ਸਵਾਰੀ ਹੈ ਕੋਤਾ, ਇਹਦੇ ਬਾਰੇ ਵੀ ਉਹਨਾਂ ਨੇ ਕੀਤਾ ਜੀ ਜ਼ਿਕਰ ਜੀ।
ਹੂੰ ਅੱਛਾ, ਕਿ ਇਹ ਬਾਬਾ ਜੀ ਦੀ ਸਵਾਰੀ ਹੈ।
ਹਾਂਜੀ ਹਾਂ, ਸਵਾਰੀ ਹੈ, ਹਾਂ, ਭੈਰੋ ਬਾਬਾ ਜੀ ਸਵਾਰੀ ਵਾਹਨ ਹੈ ਜੀ ਦਾ।
ਅੱਛਾ ਅੱਛਾ, ਉਹਨਾਂ ਨੇ ਇਹ ਵੀ ਦਿੱਤਾ ਜਾਣਕਾਰੀ ਕਿ ਤਨਾਸ ਜਿਹੜਾ ਕਾਲੀ ਮਾਤਾ ਮੰਦਿਰ ਹੈ, ਉੱਥੇ ਵੀ ਗਏ ਸੀਗੇ।
ਹਾਂਜੀ, ਉੱਥੇ ਵੀ ਗਏ ਜੀ। ਹਾਂਜੀ, ਉੱਥੇ ਨਾਸ਼ਤਾ ਹੋ ਕੇ ਆਏ ਜੀ। ਹਾਂਜੀ ਹਾਂ,
ਠੀਕ ਹੈ, ਤਾਂ ਉਹਨਾਂ ਨੇ ਕੀ ਦੱਸਿਆ ਕਿ ਇੱਥੇ ਬਾਰੇ ਕਿਹਨਾਂ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ? ਉਹਨਾਂ ਨੇ ਦੱਸਿਆ ਕੁਛ?
ਉਹ ਤਾਂ ਪਤਾ ਨਹੀਂ ਜੀ ਕਿਹਨਾਂ ਨੇ ਜਾਣਕਾਰੀ ਦਿੱਤੀ, ਵੈਸੇ ਆ ਮੱਥਾ ਟੇਕਣ ਆਏ ਜੀ ਉਹ।
ਤੁਹਾਨੂੰ ਪਤਾ ਸੀਗਾ ਜਾਂ ਉਹਨਾਂ ਨੇ ਆਪਣੇ ਪਰਿਚੈ ਦਿੱਤਾ ਕਿ
ਨਹੀਂ, ਸਾਨੂੰ ਤਾਂ ਬਸ ਜਦੋਂ ਆਏ ਉਹਨਾਂ ਦਾ ਜਦੀ ਪਤਾ ਲੱਗਿਆ ਜੀ।
ਅੱਛਾ ਕਿ ਬਈ ਅਸੀਂ?
ਹਾਂਜੀ ਹਾਂ, ਵੀ ਹਾਂਜੀ, ਮੈਂ ਸਾਨੂੰ ਦੇਖਦੇ ਰਹਿੰਦੇ ਆਪਾਂ ਵੀ ਮੋਬਾਇਲ, ਟੀਵੀ ਸਭ ਆਪਾਂ ਟੀਮ ਜੀ, ਪੂਰੀ ਟੀਮ ਜੀ।
ਅੱਛਾ ਅੱਛਾ, ਪੂਰੀ ਟੀਮ ਸੀ ਉਹਨਾਂ ਦੇ ਨਾਲ?
ਹਾਂਜੀ ਹਾਂਜੀ, ਸਭ ਕੀਤੀ, ਸਭ ਕੀਤੀ ਜੀ।
ਪੂਰੀ ਟੀਮ ਸੀਗੀ, ਕਿਉਂਕਿ ਉਹਨਾਂ ਨੇ ਪੂਰੀ ਵੀਡੀਓਗ੍ਰਾਫੀ ਇੱਥੇ ਕੀਤੀ ਹੈ, ਪੂਰੀ ਵੀਡੀਓਗ੍ਰਾਫੀ ਕੀਤੀ ਹੈ, ਤੇ ਕਿਉਂਕਿ ਕਾਫੀ ਇਸ ਬਾਰੇ ਜਗ੍ਹਾ ਬਾਰੇ ਜਿਹੜੀ ਤਾਰੀਫ ਹੋ ਰਹੀ ਸੀਗੀ, ਤੁਸੀਂ ਵੀ ਜਾਣਕਾਰੀ ਦਿੱਤੀ ਹੈ।
ਹਾਂਜੀ, ਬਿਲਕੁਲ ਸਰ, ਬਿਲਕੁਲ ਜੀ। ਹਾਂਜੀ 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 ਹਾਂਜੀ, ਮੈਂ ਹੀ ਸੀ ਉਰੇ, ਆਪੇ ਦਿੱਤੀ ਜਾਣਕਾਰੀ ਜੀ।
ਠੀਕ ਹੈ, ਤੁਸੀਂ ਨਾਲ ਸੀਗੇ, ਤੁਸੀਂ ਸਾਰੀ ਜਾਣਕਾਰੀ।
ਹਾਂਜੀ, ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ।
ਤੇ ਬਿਲਕੁਲ ਬਹੁਤ ਹੀ ਪ੍ਰਾਚੀਨ ਮੰਦਿਰ ਹੈ, ਔਰ ਜਿੱਦਾਂ ਪੁਜਾਰੀ ਜੀ ਨੇ ਵੀ ਜਾਣਕਾਰੀ ਦਿੱਤੀ ਕਿ ਇਸ ਤਰ੍ਹਾਂ ਦਾ ਇਤਿਹਾਸ ਇਹਦੇ ਵਿੱਚ ਇੱਕ ਇਤਿਹਾਸ ਇਹਨਾਂ ਦਾ ਜ਼ਰੂਰ ਹੈ ਕਿ ਕਿਸੇ ਵੀ ਤਰ੍ਹਾਂ ਦੀ ਪੱਕੀ ਛੱਤ ਇੱਥੇ ਨਹੀਂ ਹੈ, ਇੱਥੇ ਟੈਂਪਰੇਰੀ ਸ਼ੈੱਡ ਜਿਹੜੇ ਹੈ ਉਹ ਬਣਾਏ ਹੋਏ ਨੇ। ਹਾਲਾਂਕਿ ਸਿਸਵਾਂ ਬੱਦੀ ਰੋਡ ਤੇ ਹੈ। ਸ਼ਾਮ ਦੇ 7, 7:30 ਵਜੇ ਤੋਂ ਬਾਅਦ ਭਾਜੀ ਇੱਥੇ ਕੋਈ ਕਰੀਬ 8 ਵਜੇ ਤੋਂ ਬਾਅਦ, ਕਰੀਬ 8 ਵਜੇ ਤੱਕ ਤੁਸੀਂ ਸਾਰੇ ਚਲੇ ਜਾਂਦੇ।
8 ਵਜੇ ਤਕਰੀਬਨ, 8 ਵਜੇ, ਸਵੇਰੇ 6 ਤੋਂ ਰਾਤ 8 ਵਜੇ ਤੱਕ ਜੀ। ਆਪਾਂ ਵੀ ਚਲੇ ਜਾਂਦੇ ਦਰਬਾਰ ਸਮਾਪਤ ਕਰ। ਹਾਂਜੀ ਹਾਂਜੀ
ਬਾਬਾ ਜੀ, ਤੁਸੀਂ ਤਾਂ ਬੈਠਦੇ ਹੋ ਇੱਥੇ ਪੂਜਾ ਪਾਠ ਪੂਰੀ?
ਹਾਂ ਜੀ, ਹਾਂ ਜੀ, ਅਸੀਂ ਤਾਂ ਪੁਜਾਰੀ ਆ ਜੀ ਇੱਥੇ ਦੇ।
ਹਾਂ, ਪੁਜਾਰੀ ਹੋ।
ਬਸ ਸਵੇਰੇ 5 ਤੋਂ ਲੈ ਕੇ ਰਾਤ ਨੂੰ 8 ਵਜੇ ਬੰਦ ਹੋ ਜਾਣਾ ਜੀ।
ਅੱਛਾ, ਰਾਤ ਨੂੰ ਭਾਜੀ ਨੇ ਦੱਸਿਆ ਕਿ ਇੱਥੇ ਕੋਈ ਨਹੀਂ ਹੁੰਦਾ।
ਹਾਂ ਜੀ, ਕੋਈ ਨਹੀਂ, ਜਿੱਥੇ ਸਾਡਾ ਸਮਾਨ ਪਿਆ, ਜਿੱਥੇ ਕੁਛ ਨਹੀਂ ਛੱਡਦਾ ਬਾਬੇ ਚੋਰ।
ਅੱਛਾ, ਜਿੱਦਾਂ ਪਿਆ ਹੈ।
ਹਾਂ, ਚੋਰੀ ਕੋਈ ਨਹੀਂ ਜੀ ਹੈਗੀ।
ਅੱਛਾ,
ਸ਼ਕਤੀਆਂ ਜੀ ਇੱਥੇ ਪੁਰਾਣਾ ਹੋ ਜਾ, ਇਹ ਕਿਹੜੇ ਨਵਾਂ ਜੀ, ਪੁਰਾਣਾ ਪ੍ਰਾਚੀਨ ਮੰਦਿਰ ਆ ਜੀ, ਹਜ਼ਾਰਾਂ ਸਾਲ ਪੁਰਾਣਾ ਜੀ।
ਹਜ਼ਾਰਾਂ ਸਾਲ ਪੁਰਾਣਾ ਹੈ, ਠੀਕ ਹੈ।
ਹਾਂ ਜੀ।
ਤੇ ਹੋਰ ਕੁਝ ਇੱਥੇ ਦੀ ਮਾਨਤਾ, ਜਿੱਦਾਂ ਭਾਜੀ ਨੇ ਵੀ ਦੱਸਿਆ ਕਿ ਛੱਤ ਨਹੀਂ ਪੈਂਦੀ ਇੱਥੇ।
ਨਹੀਂ, ਛੱਤ ਨਹੀਂ ਪੈਂਦੀ, ਲੈਂਟਰ ਨਹੀਂ ਪੈਂਦਾ ਜੀ ਇੱਥੇ, ਠੀਕ ਹੈ ਨਾ। ਟੈਂਟ ਬੰਨੀ ਦਾ ਜੀ ਇੱਥੇ, ਤਰਪਾਲਾਂ ਬੰਨੀ ਦੀਆਂ ਚੰਨਣੀਆਂ, ਬਸ ਹੋਰ ਕੁਛ ਨਹੀਂ ਜੀ।
ਮੇਲਾ ਵੀ ਲੱਗਦਾ ਹੈ?
ਹਾਂ, ਮੇਲਾ ਜੀ ਸ਼ਨੀਵਾਰ ਤੇ ਐਤਵਾਰ 2 ਦਿਨ ਭੰਡਾਰੇ ਹੁੰਦੇ ਜੀ।
ਅੱਛਾ, ਸਾਲ 'ਚ ਜਿਹੜਾ ਇੱਕ ਵੱਡਾ ਮੇਲਾ।
ਹਾਂ, ਜਿਹੜਾ ਮਈ ਚ ਆਉਣਾ ਜੀ, ਲਾਸਟ ਮਈ ਚ। ਹਾਂ, ਬਸ ਮੇਲਾ ਤਾਂ ਇੱਕ ਦਿਨ ਦਾ ਰੱਖ ਲਓ, ਸੰਡੇ ਦਾ ਜੀ।
ਅੱਛਾ, ਮਈ 'ਚ ਕਿੰਨੇ ਦਿਨਾਂ ਦਾ ਹੁੰਦਾ ਮੇਲਾ?
ਸ਼ਨੀਵਾਰ ਦਾ ਤਿਆਰੀ ਹੁੰਦੀ, ਸੰਡੇ ਨੂੰ ਆਉਣਾ ਜੀ ਮੇਲਾ ਦਾ।
ਸੰਡੇ ਨੂੰ ਮੇਲਾ ਹੁੰਦਾ,
ਇੱਕੇ ਦਿਨ ਦਾ ਰਹਿੰਦਾ ਜੀ, ਰਾਤ ਨੂੰ ਇੱਥੇ ਰਹਿੰਦਾ ਨਹੀਂ ਕੋਈ ਵੀ।
ਰਹਿੰਦਾ ਨਹੀਂ। ਠੀਕ ਹੈ। ਤੇ ਬਿਲਕੁਲ ਜਿਹੜੀ ਇਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕਾਫੀ ਪ੍ਰਾਚੀਨ ਮੰਦਿਰ ਹੈ ਔਰ ਕਾਫੀ ਦੂਰ ਦੂਰ ਤੋਂ ਇੱਥੇ ਜਿਹੜੇ ਭਗਤ ਨੇ ਉਹ ਇੱਥੇ ਪਹੁੰਚਦੇ ਨੇ ਔਰ ਇੱਥੇ ਦੀ ਕਈ ਮਾਨਤਾ ਹੈ, ਕਿਉਂਕਿ ਸ਼ਾਮ ਦੇ ਟਾਈਮ ਤੋਂ ਬਾਅਦ ਇੱਥੇ ਕੋਈ ਵੀ ਇੱਥੇ ਨਹੀਂ ਰਹਿੰਦਾ। ਜਿਹੜਾ ਸਮਾਨ ਜਿੱਥੇ ਪਿਆ ਹੈ ਉੱਥੇ ਸਮਾਨ ਰਹਿੰਦਾ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਛੇੜਛਾੜ ਨਹੀਂ ਕਰਦਾ ਔਰ ਸਵੇਰੇ ਆ ਕੇ ਇੱਥੇ ਪੂਜਾ ਪਾਠ ਕੀਤੀ ਜਾਂਦੀ ਹੈ। ਜਿਹੜੇ ਲਗਾਤਾਰ ਕਾਫੀ ਸਾਲਾਂ ਤੋਂ ਇੱਥੇ ਪੂਜਾ ਪਾਠ ਕਰ ਰਹੇ ਨੇ, ਜਿਹੜੇ ਪਰਿਵਾਰਿਕ ਮੈਂਬਰ ਨੇ, ਉਹ ਬਹੁਤ ਮਾਨਤਾ ਹੈ। ਸਿਸਵਾਂ ਬੱਦੀ ਰੋਡ ਤੇ, ਬਿਲਕੁਲ ਮੋਹਾਲੀ ਜ਼ਿਲ੍ਹੇ ਦੇ ਸਿਸਵਾਂ ਬੱਦੀ ਰੋਡ ਹੈ, ਇੱਕ ਇੱਥੇ ਸਮਾਧੀ ਵੀ ਬਣੀ ਹੋਈ ਹੈ, ਕਿਉਂਕਿ ਬਹੁਤ ਪੁਰਾਣਾ ਇਹ ਮੰਦਿਰ ਹੈ ਔਰ ਬੜੀ ਮਾਨਤਾ ਹੈ ਇਹਦੀ, ਜੇ ਅਸੀਂ ਗੱਲ ਕਹੀਏ ਜਿੱਦਾਂ ਇਹਨਾਂ ਵੱਲੋਂ।
ਸਾਡੇ ਸਮਾਧੀ ਦਿੰਦੇ ਜੀ ਬਾਵੇ ਆ ਜੀ, ਸਮਾਧੀ ਦਿੰਦੇ ਸਾਡੇ, ਅਸੀਂ ਜਾਉਂਦੇ ਨਹੀਂ ਹੈ ਬੰਦੇ ਨੂੰ, ਠੀਕ ਹੈ ਨਾ।
ਅੱਛਾ
ਹਾਂ ਜੀ, ਸਮਾਧੀ ਦਊਂਗੇ।
ਅੱਛਾ, ਸਮਾਧੀ ਦੋਗੇ ਇਸ ਪਿੰਡ ਦੀ ਪਰੰਪਰਾ?
ਹਾਂ ਜੀ। ਨਾ ਨਾ, ਸਾਡੀ ਆਪਣੇ ਟੱਬਰ ਦੀ ਹੈ ਜੀ।
ਅੱਛਾ, ਤੁਹਾਡੀ ਆਪਣੀ ਦੀ, ਤੁਹਾਡੀ ਜਿਹੜੀ ਪਿੱਛੋਂ ਚੱਲੀ ਆ ਰਹੀ ਹੈ।
ਹਾਂ ਹਾਂਜੀ, ਪਿੱਛੋਂ ਹਾਂ ਬਾਬੇ ਦਾਦੇ ਚਾਚੇ ਤਾਏ ਜੀ ਇੱਥੇ ਹੀ ਬੈਠੇ ਸਾਰੇ।
ਅੱਛਾ, ਸਾਰੇ ਇੱਥੇ ਹੀ ਬੈਠੇ, ਠੀਕ ਹੈ।
ਤੇ ਹਾਂ ਜੀ, ਹਾਂ ਠੀਕ ਆ ਨਾ।
ਉਹ ਸਾਰਿਆਂ ਨੇ ਸੇਵਾ ਕੀਤੀ ਹੈ ਪਿਛਲੇ ਸਾਲਾਂ ਦੇ ਵਿੱਚ, ਠੀਕ ਹੈ।
ਹਾਂ ਜੀ ਹਾਂ, ਬਸ ਠੀਕ ਆ ਨਾ।
ਤੇ ਤੁਸੀਂ ਵੀ ਹੁਣ ਲਗਾਤਾਰ ਸੇਵਾ ਕਰ ਰਹੇ ਹੋ ਪਿਛਲੇ ਸਾਲਾਂ ਤੋਂ?
ਚੱਲ ਰਹੇ ਜੀ, ਅਸੀਂ ਤਾਂ ਜਿਤਨਾ ਦੇ ਜੰਮੇ ਦੇ ਉੱਕਣੀ ਚੱਲ ਰਹੇ ਤੇ <laughs> ਚੱਲੇ ਰਹੇ ਜੀ।
ਯਾਨੀ ਕਿ ਬਰਸੋਂ ਹੋ ਗਏ ਹੈ।
ਹੁਣ ਸੇਵਾ ਤਾਂ ਬਾਬੇ ਦੀ ਕਰਨੀ ਹੈ ਜੀ, ਠੀਕ ਹੈ ਨਾ। ਹੋਰ।
ਇਹ ਬਹੁਤ ਕਹਿ ਸਕਦੇ ਹਾਂ ਕਿ ਬੜਾ ਇੱਕ ਪੁਰਾਣੀ ਪਰੰਪਰਾ ਚੱਲੀ ਆ ਰਹੀ ਹੈ, ਜਿਹਦੇ ਵਿੱਚ ਇਸ ਮੰਦਿਰ ਦਾ ਬਹੁਤ ਹੀ ਕਹਿ ਸਕਦੇ ਹਾਂ ਕਿ ਇਤਿਹਾਸ ਹੈ। ਔਰ Govinda ਦੀ ਧਰਮ ਪਤਨੀ ਇੱਥੇ ਪਹੁੰਚੀ ਸੀ, ਉਹਨਾਂ ਨੂੰ ਵੀ ਇੱਥੇ ਇਹਦੇ ਬਾਰੇ ਪਤਾ ਲੱਗਿਆ ਸੀਗਾ, ਜਦ ਆ ਕੇ ਇੱਥੇ ਦਾ ਪੂਰਾ ਇਤਿਹਾਸ ਜਿਹੜਾ ਉਹ ਜਿਹੜਾ ਹੈਗਾ ਉਹ ਜਾਣਕਾਰੀ ਵੀ ਉਹਨਾਂ ਵੱਲੋਂ ਲਿੱਤੀ ਗਈ ਹੈ। ਮੋਹਾਲੀ ਤੋਂ ਕੈਮਰਾਮੈਨ ਸਨਪ੍ਰੀਤ ਸਿੰਘ ਨਾਲ ਮਨੋਜ ਰਾਠੀ, News18 Punjab.